ਭਾਰਤੀ ਜਨਤਾ ਪਾਰਟੀ ਵੱਲੋਂ 2 ਅਕਤੂਬਰ ਨੂੰ ਕੰਪਨੀ ਬਾਗ ਵਿੱਚ ਖਾਸ ਪ੍ਰੋਗਰਾਮ ਕਰਕੇ Gandhi Jayanti ਅਤੇ RSS ਦਾ ਸਥਾਪਨਾ ਦਿਵਸ ਮਨਾਇਆ ਹੈ।
भारत माता की जय, महात्मा ਗਾਂਧੀ ਜੀ ਅਮਰ ਰਹੇ। ਅੱਜ 2 ਅਕਤੂਬਰ ਹੈ। ਅੱਜ ਸਾਡੇ ਭਾਰਤ ਦੇ ਮਹਾਤਮਾ ਗਾਂਧੀ ਜੀ ਦਾ ਅੱਜ ਜਨਮ ਦਿਵਸ ਹੈ। ਉਸ ਉਪਲਕਸ਼ ਦੇ ਵਿੱਚ ਅੱਜ ਆਪਾਂ ਪੁਸ਼ਪਾਂਜਲੀ ਕਰਨ ਆਏ ਹਾਂ ਉਹਨਾਂ ਦੀ ਸਮ੍ਰਿਤੀ ਤੇ ਹਰ ਸਾਲ ਦੀ ਤਰ੍ਹਾਂ। ਔਰ ਸਾਰੇ ਦੇਸ਼ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੁਆਰਾ ਸਾਰੇ ਜਿੱਥੇ ਵੀ ਗੰਦਗੀ ਹੈ ਜਾਂ ਜਿੱਥੇ ਸਫਾਈ ਹੋਣ ਵਾਲੀ ਹੈ, ਸਾਡੇ ਕਾਰਜਕਰਤਾ ਅੱਜ ਉੱਥੇ ਸਫਾਈ ਅਭਿਆਨ ਵੀ ਚਲਾਇਆ ਹੋਇਆ। ਔਰ ਮਹਾਤਮਾ ਗਾਂਧੀ ਜੀ ਦੇ ਉਸ ਤੋਂ ਉਪਲਕਸ਼ ਮਹਾਤਮਾ ਗਾਂਧੀ ਜੀ ਦੇ ਬੁੱਤ ਤੇ ਅੱਜ ਆਪਾਂ ਪੁਸ਼ਪਾਂਜਲੀ ਵੀ ਕੀਤੀ ਹੈ। ਬਹੁਤ ਵੱਡਾ ਦਿਨ ਹੈ ਅੱਜ, ਦੁਸਹਿਰਾ ਵੀ ਹੈਗਾ ਅੱਜ। ਸਾਰੇ ਦੇਸ਼ ਵਾਸੀਆਂ ਨੂੰ ਉਹਦੀ ਵੀ ਅੱਜ ਬਹੁਤ ਬਹੁਤ ਵਧਾਈ। ਔਰ ਨਾਲ ਦੇ ਨਾਲ ਸਾਡੇ ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਜਨਮ ਦਿਵਸ ਹੈ। ਔਰ ਸਭ ਤੋਂ ਨਾਲ ਸਾਡੇ RSS ਰਾਸ਼ਟਰੀ ਸੇਵਕ ਸੰਘ ਦਾ ਅੱਜ 1925 ਦੇ ਵਿੱਚ ਉਹਦੀ ਸਥਾਪਨਾ ਹੋਈ ਸੀ ਤੇ ਅੱਜ 100 ਸਾਲਾ ਹੈ, ਉਹਦੇ ਉਪਲਕਸ਼ ਵਿੱਚ ਵੀ ਅੱਜ ਸਾਰਿਆਂ ਨੂੰ ਵਧਾਈ। ਸੋ ਇਹ ਕਾਰਜਕ੍ਰਮ ਅੱਜ ਸਾਡੇ ਭਾਰਤੀ ਜਨਤਾ ਪਾਰਟੀ Amritsar ਵੱਲੋਂ ਕੀਤੇ ਜਾ ਰਹੇ ਨੇ ਮੰਡਲ ਸਤਰ ਤੇ। ਔਰ ਅੱਜ ਆਪਾਂ ਸਾਰੇ ਜਣੇ ਇਕੱਤਰ ਹੋਏ ਹਾਂ। ਮੇਰੇ ਨਾਲ ਸ਼੍ਰੀ ਰਕੇਸ਼ ਗਿੱਲ ਜੀ, ਜੋ ਸਾਡੇ ਪ੍ਰਦੇਸ਼ ਦੇ ਉਪ ਅਧਿਅਕਸ਼ ਰਹਿ ਚੁੱਕੇ ਨੇ, ਸਰਦਾਰ ਸੁਖਵਿੰਦਰ ਸਿੰਘ ਪਿੰਟੂ ਜੀ ਨਾਰਥ ਹਲਕੇ ਚੋਂ ਜਿਹੜੇ ਚੁਣਾਵ ਲੜ ਚੁੱਕੇ ਨੇ, ਕੁਮਾਰ ਅਮਿਤ ਜੀ ਜਿਹੜੇ ਸਾਡੇ ਵੈਸਟ ਹਲਕੇ ਤੋਂ ਚੁਣਾਵ ਲੜ ਚੁੱਕੇ ਨੇ, ਕਰਨ ਕਪਿਲਾ ਯੁਵਾ ਮੋਰਚਾ ਤੋਂ, ਚਾਵਲਾ ਜੀ, ਤਿਲਕਰਾਜ ਜੀ, ਮੀਨੂ ਭੈਣ ਜੀ ਸਾਡੇ ਉਪ ਅਧਿਅਕਸ਼ ਨੇ, ਹਨੇਰੀਆਂ ਜੀ ਔਰ ਸਾਡੇ ਸਾਰੇ ਹੀ ਸੀਨੀਅਰ ਨੇਤਾ ਅੱਜ ਇੱਥੇ ਆਏ ਆ। ਅਸੀਂ ਇਕੱਠੇ ਹੋ ਕੇ ਅੱਜ ਸ਼੍ਰੀ ਮਹਾਤਮਾ ਗਾਂਧੀ ਜੀ ਦੇ ਪੁਸ਼ਪਾਂਜਲੀ ਕਰਨ ਆਏ ਹਾਂ।
ਡਾਕਟਰ ਸਾਹਿਬ, ਤਰਕ ਦੀ ਗੱਲ ਕਰੀਏ ਸੋ ਦੁਸਹਿਰਾ ਵੀ ਆ, ਉਹ ਬੁਰਾਈ ਦੇ ਵਿੱਚ ਜਿਹੜੀ ਅੱਛਾਈ ਦੀ ਜਿੱਤ ਹੋਈ ਹੈ, ਸੋ ਮਹਾਤਮਾ ਗਾਂਧੀ ਵੀ ਜਿਹੜੇ ਹਿੰਸਾ ਦੇ ਖਿਲਾਫ ਸੀ, ਤਰਕ ਇੱਕੋ ਹੀ ਹੈ, ਦੋ ਤਿਉਹਾਰ ਇਕੱਠੇ ਹੈ।
ਦੇਖੋ, ਤਰਕ ਇੱਕੋ ਹੀ ਹੈ, ਸਾਰਿਆਂ ਦਾ ਕਰਕਸ ਇੱਕੋ ਹੀ ਹੈ, ਦੇਸ਼ ਭਗਤੀ। ਦੇਖੋ, ਅੱਜ ਆਪਾਂ ਦੇਖੀਏ, ਅੱਜ RSS ਦਾ ਵੀ 100ਵਾਂ ਸਾਲ ਹੈ। ਸਾਡੇ ਜਿੰਨੇ ਵੀ ਸਵੈਂ ਸੇਵਕ ਨੇ, ਸਾਰਿਆਂ ਦਾ ਇੱਕੋ ਹੀ ਇੱਕ ਉਦੇਸ਼ ਹੈ ਕਿ ਦੇਸ਼ ਦੀ ਅਖੰਡਤਾ ਵਾਸਤੇ, ਦੇਸ਼ ਦੀ ਮਜ਼ਬੂਤੀ ਵਾਸਤੇ ਲੜਾਈ ਲੜਨਾ, ਦੇਸ਼ ਦੇ ਜਿਸ ਤਰ੍ਹਾਂ ਸਾਡਾ ਪਹਿਲੋਂ ਵਿਸ਼ਵ ਗੁਰੂ ਸੀ, ਦੁਬਾਰਾ ਵਿਸ਼ਵ ਗੁਰੂ ਬਣੇ ਉਹਦੇ ਵਾਸਤੇ। ਔਰ ਮਹਾਤਮਾ ਗਾਂਧੀ ਜੀ ਨੇ ਜਿਹੜੇ ਕਈ ਸਾਲਾਂ ਤੋਂ ਸਾਡਾ ਦੇਸ਼ ਗੁਲਾਮ ਸੀ, ਉਹਨੂੰ ਆਜ਼ਾਦੀ ਵਾਸਤੇ ਸੱਤਿਆਗ੍ਰਹਿ ਕੀਤਾ। ਦੇਸ਼ ਦੀਆਂ ਜਿਹੜੀਆਂ ਅੰਗਰੇਜ਼ਾਂ ਦੇ ਦਿੱਤੀਆਂ ਹੋਈਆਂ, ਫੈਲਾਈਆਂ ਹੋਈਆਂ ਕਰੂਰਤਾ ਸੀ, ਉਹਨੂੰ ਵੀ ਦੂਰ ਕਰਨ ਵਾਸਤੇ ਉਹਨਾਂ ਨੇ ਕੰਮ ਕੀਤਾ। ਔਰ ਇਹੀ ਅੱਜ ਦੁਸਹਿਰੇ ਦਾ ਵੀ ਸਾਡੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੇ ਵੀ ਜਿਹੜਾ ਹਿੰਸਾ ਔਰ ਜਿਹੜਾ ਸੀਗਾ ਉਹਨੂੰ ਰਾਵਣ ਦਾ ਨਾਸ਼ ਕੀਤਾ। ਔਰ ਇਹ ਸਮਝਦਾ ਕਿ ਸਾਰੇ ਜਿਹਨੇ ਅੱਜ ਤਿਉਹਾਰ ਔਰ ਸਾਰੇ ਉਤਸਵ ਜਿਹੜੇ ਅੱਜ ਇਕੱਠੇ ਹੋਏ ਨੇ, ਪਰ ਉਹਨਾਂ ਦਾ ਮਹੱਤਵ ਇੱਕ ਹੀ ਹੈ ਕਿ ਸਾਡੇ ਦੇਸ਼ ਦਾ ਪ੍ਰੇਮ, ਦੇਸ਼ ਸੇਵਾ ਔਰ ਦੇਸ਼ ਦੀ ਅਖੰਡਤਾ ਨੂੰ ਵਾਸਤੇ ਸਾਰੇ ਕੰਮ ਕਰ ਰਹੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।